ਆਖਤਾ ਮੈਂ।
ਕੀ ਕਰਾਂ ਫਿਰ? ਹਾਂ ਨਾ, ਇੱਕੋ ਹੀ ਕਦੇ ਹਾਂ ਨਾ।
ਕੋਈ ਇਸ ਪਾਣੀ
ਜਾਂ ਸਾਢੇ ਪੰਦਰਾਂ ਦਾ ਛੱਡ,
ਲੈ ਮਾੜਾ ਪਿੱਛੇ ਹੋਈ ਬਾਈ ਯਾਰ, ਦੂਰ ਹੋਈ ਮਾੜੇ।
ਆ ਲੈ, ਨਹੀਂ ਰਹਿਣ ਦੇ, ਕੋਈ ਗੱਲ ਨੀ, ਕੋਈ ਗੱਲ
ਜਾਂ ਛੱਡ ਦੇ, ਕੁਛ ਨਹੀਂ ਐ ਨਹੀਂ ਯਾਰ। ਇੱਕ ਗੱਲ ਸੁਣ ਲੈ ਮੇਰੀ, ਆਹ ਵੀਡੀਓ 'ਚ ਕਹਿੰਦਾ ਜੇ ਤੀਹ ਕਿਲੋ ਬੱਕਰਾ ਹੋਗਾ ਪੰਦਰਾਂ ਹਜ਼ਾਰ ਦੇ, ਕਿਤੇ ਭੁੱਲਿਆ ਨਾ ਭਰੀ।
ਕੋਈ ਗੱਲ ਨਹੀਂ,
ਮੈਂ ਤੈਨੂੰ ਵਜਨ ਦਾ ਵੀ ਦੱਸ ਦਿੰਦਾ, ਪੰਜ ਸੌ ਦੇ ਹਿਸਾਬ ਨਾਲ।
ਜਿਹੜਾ ਤਾਂ ਉਹਦੇ ਪੈਂਦਾ।
ਮੇਰਾ ਵੀ ਕੀਤਾ ਸੀ ਇਹਨੇ।
ਕਿਉਂ ਬਾਈ ਕੁਛ ਹੈ
ਉਹਦਾ ਦੇ ਦੇ ਯਾਰ ਬਾਈ, ਤੇਰੇ ਘਰ ਦਾ ਉਹਨੇ ਕੋਈ ਦਸ ਰੁਪਏ ਬਚਾਉਣੇ ਆ ਵਿੱਚੋਂ।
ਬਾਈ ਤੇਰੇ?
ਤੈਨੂੰ ਛੋੜ ਆ ਬਸ।
ਲੈ ਕਰੀ ਸਾਰੀ ਜਗ੍ਹਾ ਮੰਡੀ ਕ- ਗੱਲ ਸੁਣ ਲੈ ਚਾਚਾ, ਜਿਆਦਾ ਸਾਰੀ ਮੰਡੀ ਘਕਾਲੀ ਜਾਂ ਬੱਕਰਾ ਦੇ ਦੀ, ਛੱਡ ਦੇ ਲਾੜ, ਛੱਡ ਦੇ ਬੱਕਰਾ, ਛੱਡ ਦੇ, ਛੱਡ ਦੇ, ਖਾਂਦੇ ਤੇ ਨਹੀਂ ਤੇਰਾ।
ਹੋ ਗਿਆ ਫਿਰ।
ਓ ਯਾਰ, ਓ ਛੱਡ, ਦੱਸ ਕੇ ਜੋ ਫੜ ਲਈ ਤੂੰ।
ਦੱਸ ਤਾਂ ਦੇ।
ਉਹ ਛੱਡ ਤਾਂ ਦੇ।
ਉਹ ਛੱਡ ਦੇ ਬਾਈ ਯਾਰ।
ਮੈਂ ਨਹੀਂ ਦੱਸਦਾ ਮੈਂ, ਛੱਡ ਦੇ ਰਸਾ, ਫੜ ਸੋਲਾਂ ਹਜ਼ਾਰ ਦਾ ਹੋ ਗਿਆ।
ਕੋਈ ਗੱਲ ਨਹੀਂ, ਕੋਈ ਗੱਲ ਉਹ ਨਹੀਂ ਵੇਚ, ਉਹ ਨਹੀਂ, ਉਹ ਨਹੀਂ, ਹਜ਼ਾਰ ਘੱਟ ਆ ਤੈਨੂੰ ਕਹਿ
ਜਾਂ ਛੱਡ, ਜਾਂ ਛੱਡ। ਕਮਾਲ
ਓ ਬਾਈ ਯਾਰ
ਉੱਨੀ ਦਾ ਕਹਿਦਾ ਯਾਰ, ਖੀਰਾ ਬੱਚਾ ਬਈ ਯਾਰ,
ਨਹੀਂ ਆ ਤੇਰੇ ਕਹਿ ਨਾਲ ਕੀ ਹੋਊਗਾ?
ਚੌਦਾਂ ਲਾਇਆ ਸੀ ਇਹਨੇ ਯਾਰ, ਮੈਂ ਹਜ਼ਾਰ ਪਾਤਾ ਆ ਕੇ, ਲਿਖਾਈ ਵੀ ਪਾਈ ਆ।
ਦਸਾਂ ਗਿਆਰਾਂ ਮਹੀਨਿਆਂ ਦਾ।
ਮੈਂ ਤੇਰੀ ਇੱਜ਼ਤ ਕਰੀ ਆ, ਆ ਬੰਦਾ ਨਾ ਆ ਵੀਡੀਓ 'ਚ ਬੋਲਦਾ, ਮੇਰੀ ਕਦਰ ਕਰਦਾ ਭਾਵੇਂ ਬੱਕਰਾ।
ਓ ਬਾਈ ਉਹਨੇ ਲਿਜਾ ਕੇ ਵੇਚਣਾ, ਉਹਨੇ ਕਿਹੜਾ ਰੱਖਣਾ ਯਾਰ।
ਸੋਲਾਂ ਹਜ਼ਾਰ ਦਾ ਬਈ।
ਉੱਨੀ ਦਾ ਕਹਿਦਾ ਯਾਰ,
ਨਹੀਂ ਧੱਕਾ ਯਾਰ, ਇਹਨੇ ਕਿੱਥੇ ਵੇਚੂ ਗਰੀਬ ਬੰਦਾ ਇਹ।
ਖੀਰਾ ਬੱਚਾ ਯਾਰ।
ਹਾਂ ਕਾਈ
ਚੱਕ ਯਾਰ, ਜਾ ਲੈ ਜਾ ਯਾਰ।
ਪਿੱਛੇ ਤਾਂ ਦੀ ਆਪਾਂ ਲਿਖਾਈ ਦਾ ਆਪਦੀ ਆਪਦੀ।
ਛੱਡੀ ਛੱਡੀ, ਛੱਡ ਦੇ। ਓਏ ਖਾਂਦੇ ਤੇ ਨਹੀਂ ਤੇਰਾ ਬੱਕਰਾ, ਫੜ। ਜਾਂ ਦੇਣਾ ਜਾਂ ਦੇ ਦੀ, ਕੋਈ ਨਹੀਂ, ਲਿਖਾਈ ਆਪਦੀ ਆਪਦੀ, ਕੋਈ ਨਹੀਂ ਗੱਲ।
ਸਾਢੇ ਸੋਲਾਂ ਕਹੇਗਾ, ਸਾਢੇ ਸੋਲਾਂ ਦਾ ਉਹ ਤਾਂ ਪਤਾ ਹੀ ਤੇਰੀ।
ਸਾਢੇ ਸੋਲਾਂ ਦਾ ਹੋ ਗਿਆ, ਜਾ ਫੜ ਫੜ।
ਉਹ ਨਹੀਂ, ਉਹ ਨਹੀਂ, ਉਹ ਨਹੀਂ, ਉਹ ਨਹੀਂ।
ਪਰ ਕੀ ਕਹਿ ਕੇ ਤੋੜਦਾ ਅੱਜ ਕੋਈ?
ਓਏ ਹੋਏ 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 ਹੋਏ।
ਫੜ ਤੇ ਜਾ, ਖੜ ਜਾ।
ਜੇ ਲੈ ਕੇ ਦੋ ਘੱਟ ਬਸ, ਆ ਲੈ ਦੋ ਘੱਟ, ਅਠਾਰਾਂ ਦਾ ਤੇਰੇ ਵਾਸਤੇ ਆ।
ਹੁਣ ਕੀ ਕਹਿ ਕੇ ਤੋੜਦਾ? ਕਿੰਨੇ ਦਾ? ਐ ਕਰ,
ਓ ਨਹੀਂ ਬਾਈ ਦੇ, ਹੁਣ ਤੇਰਾ ਸੌਦਾ ਹੋਇਆ ਪਿਆ ਜਮਾਂ।
ਪੂਰੇ ਸਤਾਰਾਂ ਲਿਖਾਈ ਤੂੰ ਕਰਾਈ। ਚੱਲ
ਉਹ ਲਿਖਾਈ, ਉਹ ਲਿਖਾਈ ਦਾ ਉਹ ਲਿਖਾਈ ਦਾ ਆਪਦੀ ਆਪਦੀ।
ਛੱਡ ਦੇ, ਛੱਡ ਦੇ।
ਦੋ ਘੱਟ ਆ ਬਸ, ਦੋ ਘੱਟ ਵਿੱਚ ਮੈਂ ਇਹ ਦੋ ਘੱਟ।
ਅਠਾਰਾਂ ਦਾ
ਓ ਬਾਈ ਦੋ ਜਣਿਆਂ ਤੋਂ ਨਹੀਂ ਵਿਕਦਾ ਹੁੰਦਾ, ਇੱਕ ਜਣਾ ਵੇਚੋ ਬੱਕਰਾ।
ਨਹੀਂ ਨਹੀਂ, ਕੋਈ ਐ ਕਰੀ, ਫੜੀ ਮਾਰੀ, ਫੜੀ, ਛੱਡੀ ਬੱਕਰਾ।
ਓਏ
ਲੈ ਛੱਡਦਾ। ਤੂੰ ਤਾਂ ਐ ਚਿੰਬੜਿਆ ਖੜਾ, ਕਦੇ ਬੱਕਰੀ ਨਹੀਂ ਵੇਖੀ ਜ਼ਿੰਦਗੀ 'ਚ ਅਸੀਂ।
ਲੈ ਲੈ,
ਆ ਫੜ, ਕਿੱਧਰ ਗਿਆ?
ਉਹ ਤਾਂ ਭੱਜ ਗਿਆ ਇੱਧਰ ਆ ਗਾ, ਭੱਜਦਾ ਕਿੱਧਰ ਆ ਹੁਣ?
ਓ ਭੱਜ ਗਿਆ ਉਹਦਾ।
ਨਾ ਤੈਨੂੰ ਮਾਰਾਂ ਨਾ ਉਹਨੂੰ, ਮੈਂ ਸਤਾਰਾਂ ਲਿਖਾਈ ਆ ਉਹਦੇ ਦੀ। ਜਾ ਭੱਜ ਚੱਲ,
ਉਹ ਸਤਾਰਾਂ
ਜਾ ਲੈ ਜਾ ਯਾਰ।
ਆਇਆ ਦੇ ਪੈਸੇ।
ਤੜਕੇ ਮੇਰਾ
ਉਹ ਸਤਾਰਾਂ ਸੰਜੂ ਦਾ, ਚੱਲ।
ਸੋਲਾਂ
ਓ ਬਾਈ ਯਾਰ ਕਿਉਂ ਯਾਰ ਲਗਾਤੀਆਂ ਕਰਦੇ ਹੁੰਦੇ, ਜਦੋਂ ਸੌਦਾ ਹੋ ਗਿਆ ਹੁਣ।
ਜੀ ਲਾ ਦੇ ਯਾਰ, ਬਣਾ ਵੀਹ ਲਾ ਦੇ ਤੇਰਾ ਕੀ।
ਹਾਂ
ਕੋਈ ਨਹੀਂ, ਤਾਂ ਹੋ ਹੀ ਗਿਆ। ਤੂੰ ਆਪਦੇ ਪੁੱਗੇ ਨਾਲ ਲਾਉਣਾ, ਤੂੰ ਦਸ ਵੀ ਲਾਉਂਦਾ ਸੀ,
ਹਾਂ, ਤੂੰ ਆਪਦੇ ਪੁੱਗੇ ਨਾਲ
ਹਾਂ ਕੰਮ ਨਾ ਕਰਿਆ ਕਰੋ।
ਦਸ ਵੀ ਲਾਉਂਦਾ ਸੀ।
ਅਸੀਂ ਆਪਦੇ ਨਾਲ ਦੇਣਾ।
ਉਹਦਾ ਜਿਹਦੇ ਕਰਮਾਂ ਚ ਉੱਥੇ ਨੂੰ ਮਿਲ।
ਸਾਡੀਆਂ ਪੱਬੀਆਂ ਲੱਗ ਗਈਆਂ, ਜ਼ੋਰ ਲੱਗ ਗਿਆ ਸਾਡਾ ਸੌਦਾ ਕਰਾਉਂਦਿਆਂ ਦਾ।
ਬਾਕੀ ਜਿਹਦੇ
ਲਓ ਵੀ ਪੈਸੇ ਬਾਈ ਕਹਿੰਦੇ ਵੀ ਗੂਗਲ ਪੇ ਕਰਾਉਣੇ ਆ। ਕਿਹੜਾ ਪਿੰਡ ਸੀ ਬਾਈ ਆਪਣਾ?
ਆਪਣਾ ਕੋਟਲੀ।
ਕੋਟਲੀ ਅਬਲੂ। ਠੀਕ ਆ ਬਾਈ, ਬਹੁਤ ਵਧੀਆ ਵੇਖ ਗਿਆ।
ਵਧੀਆ ਵੇ ਗਿਆ।
ਬਹੁਤ ਬਹੁਤ ਧੰਨਵਾਦ ਬਾਈ ਤੁਹਾਡਾ। ਉਹ ਗੱਲ ਤਾਂ ਸੁਣ ਲਾ ਹੁਣ।
ਉਹਦਾ ਭੱਜੇ ਜਾਂਦੇ ਤੁਸੀਂ ਧੱਕੇ ਨਾਲ ਤਾਂ ਨਹੀਂ ਐ ਲੋਟ ਆਉਣਾ ਯਾਰ।
ਆਇਆ ਤਾਂ
ਕਿਹੜਾ ਪਿੰਡ ਆ ਬਾਈ?
ਬੁੜੀ ਆ।
ਕੀ ਮੰਗਿਆ ਬਾਈ ਇਹਦਾ?
ਲੈ ਲਓ ਚੱਲ ਭਾਈ ਦੇ।
ਮਗਰ ਕੀ ਬਈ ਇਹਦੇ?
ਉਹ ਬੱਕਰਾ ਮਗਰ ਆ। ਹਾਂ ਵੀ ਲਾ ਰੇਟ। ਨਹੀਂ, ਉਹ ਵੇਖਦਾ ਪਿਆ ਕੋਈ।
ਕਿੰਨੇ ਕਿੰਨੇ ਕਹੇ?
ਬਾਈ ਤੇ ਯਾਰ ਪੰਦਰਾਂ ਪੰਦਰਾਂ ਮੰਗਦਾ, ਦਸ ਦਾ ਸੌਦਾ ਹੁੰਦਾ ਪਿਆ।
ਸਾਢੇ ਅੱਠ ਸਾਢੇ ਅੱਠ ਹਜ਼ਾਰ ਰੁਪਏ ਦੇ।
ਸਾਢੇ ਨੌ ਤੇ ਲਾ ਗਏ, ਉਹ ਦਸ ਦਾ ਕਹਿੰਦਾ ਪਿਆ।
ਤੇ ਉਹ ਭੱਜ ਗਿਆ ਖੜਾ ਉਹ।
ਕਿਹੜਾ ਸਾਢੇ ਨੌ ਲਾਤਾ ਇਹਨੇ, ਦਸ ਗਿਆ।
ਤੇ ਉਹ ਭੱਜ ਗਿਆ, ਉਹ ਖੜਾ ਲੈ ਜ- ਤੁਸੀਂ ਯਾਰ ਉਹੀ ਪੱਚਰ ਮਾਰ ਦਿੰਦੇ ਉਹਨੇ ਵਿੱਚ। ਉਹ ਖੜਾ ਦਸ ਮਿੰਟ ਸਾਢੇ ਨੌ ਲਾ ਕੇ ਉਹ ਉਹ ਭੱਜ ਗਿਆ ਖੜੇ ਸਾਢੇ ਨੌ ਲਾ ਕੇ।
ਕੀ ਬੱਚੇ ਮਾਰ?
ਕਿਹੜਾ ਪਿੰਡ ਆ ਬਾਈ ਦਾ?
ਕਰਾਈ ਵਾਲਾ।
ਠੀਕ ਹੈ।
ਆਹੋ, ਇਹ ਤਾਂ ਆ ਸੌਦਾ ਕਰਦਾ ਪਿਆ।
ਨਾਲੇ ਭੱਜ ਗਿਆ ਜੀ, ਮੈਂ ਫੇਰ ਹੀ ਆਇਆ ਭਰਾਵਾ, ਮੈਂ ਕੀ ਲੈਣਾ।
ਚੱਲ ਕਰ ਲੈਂਦੇ ਫਿਰ, ਇਹਨੂੰ ਕਰ ਲੈਂਦੇ।
ਹਾਂ, ਕਰ ਲਾ ਕਰ ਲਾ।
ਕਰ ਲਾ ਕਰ ਲਾ, ਕੋਈ ਨਹੀਂ, ਕਰ ਲਾ ਤੂੰ।
ਗਿਆ ਹੀ ਬੜਾ ਪਰਾਂ ਨੂੰ, ਮੈਂ ਤਾਂ ਆਇਆ ਸੀ।
ਓ ਮੰਦਰਾ ਕਿਵੇਂ ਕਰਤਾ ਹੁਣ? ਹੁਣ ਵਿੱਚ ਨਾ ਭੱਜ ਜਾਂਦਾ, ਨਵੇੜ ਦੇ।
ਨਹੀਂ ਨਹੀਂ, ਇਹ ਤਾਂ ਮੈਨੂੰ
ਹਾਂ ਬਾਈ, ਕਿੰਨੇ ਚ ਹੁੰਦਾ?
ਅਸੀਂ ਕਿਹੜਾ
ਸਾਢੇ ਨੌ ਚ।
ਦਸ ਦੀ ਲਿਖਾਈ ਆਪੋ ਆਪ।
ਲਓ ਵੀ ਦਸ ਹਜ਼ਾਰ ਦਾ ਸੌਦਾ ਹੋ ਗਿਆ, ਲਿਖਾਈ ਆਪੋ ਆਪਣੀ। ਬਾਈ ਮੰਦਰ ਲੈਂਦਾ ਇਹ।
ਤੇ ਕਿਤੇ ਭੱਜ ਗਿਆ ਉਹਦਾ, ਭੱਜ ਗਿਆ ਉਹ।
ਪਿੰਡ ਵਾੜਾ ਕਿਸ਼ਨਪੁਰਾ ਬਾਈ ਦਾ, ਤੇ ਪੂਰੇ ਦਸ ਦਾ ਸੌਦਾ ਹੋ ਗਿਆ।
ਚੱਲ ਠੀਕ ਆ, ਫੜਾ ਦੇ ਯਾਰ, ਉਹ ਛੱਡ ਪਰੇ ਐਵੇਂ ਭੈਣ।
ਮੂੰਹ ਤੇ ਮੱਛੀ ਫੜਦੇ ਨਹੀਂ ਹੋਣੀ ਐਂ ਕਰੀ ਜਾਊਗਾ।
ਛੱਡ ਦੇ।
ਕਿੰਨੇ ਦਾ?
ਸਾਢੇ ਨੌ
ਲੈ ਸਾਢੇ ਨੌ ਦਾ ਹੋ ਗਿਆ ਫੇਰ।
ਲਿਖਾਈ ਆਪੋ ਆਪਣੀ।
ਕਿਹੜਾ ਪਿੰਡ ਆ ਆਪਣਾ?
ਦੱਸਦੇ ਕੀ ਆ?
ਅੱਛਾ ਅੱਛਾ, ਵਾੜਿਆਂ ਵਾਲੀ ਵਾਲੇ ਦੇ ਸਾਢੇ ਨੌ ਦਾ ਸੌਦਾ ਸਿਰੇ ਚੜ ਗਿਆ।
ਵਾੜੇ ਵਾਲੀ। ਮਗਰ ਬਾਬਾ।
ਮਗਰ ਬਾਬਾ। ਠੀਕ ਹੈ ਜੀ। ਜੋੜੀ ਦਾ ਮੁਕਾ ਲਓ, ਜੋੜੀ ਦਾ।
ਦੰਦ ਤਾਂ ਹੁਣ ਸਿੱਟੂਗੀ ਯਾਰ।
ਖੀਰੀ ਫਿਰ ਉਹ ਤਾਂ ਨਵੇਂ ਚੱਕੂਗੀ ਦੰਦ।
ਹਾਂ,
ਮਕਾਓ ਮਕਾਓ। ਬਾਈ ਦਾ ਕਿਹੜਾ ਪਿੰਡ ਆ? ਆਖਿਆ ਫਿਰ ਤਾਮਕੋਟ ਲੱਕੜ ਵਾਲੀ ਵਾਲਾ ਪਾ।
ਕਿੰਨੇ ਦੀ ਲੱਗਦੀ ਆ ਤੂੰ ਦੱਸ ਦੇ।
ਬਾਈ ਮਾੜਾ ਪਿੱਛੇ ਨੂੰ ਆ ਯਾਰ ਤੂੰ, ਇਧਰਲਾ ਪਾਸਾ ਦੱਸਣ ਦੇ ਮਾੜਾ ਜਿਹਾ।
ਤੈਨੂੰ ਵੇਚ ਦੇਣੀ ਆ।
ਐ ਨੂੰ ਹੋ ਜਾ ਮਾੜਾ ਜਿਹਾ। ਲਓ ਵੀ ਪੰਜਾਂ ਬੱਕਰੀਆਂ ਪੱਠਾਂ ਦਾ ਸੌਦਾ ਚੱਲ ਪਿਆ ਇਹਨਾਂ ਦਾ। ਇੱਕ ਆ ਮੱਖੀ ਚੀਨੀ ਆ,
ਚੱਲ ਆ ਫਿਰ ਤੂੰ ਵੀ।
ਇੱਕ ਆ ਪਾਠਾ।
ਇਹ ਕੱਲੀ ਕੱਲੀ ਆਪਾਂ ਵੱਧ ਵੇਚ ਲਾਂਗੇ। ਮੈਂ ਕਿਹਾ ਚੱਲ ਇਕੱਠੀਆਂ ਲੈਂਦਾ, ਉਹ ਵੀ ਵਪਾਰੀਆਂ ਨੂੰ ਦੋ ਰੁਪਏ ਨੂੰ ਵੀ ਬਚਣ ਯਾਰ।
ਮੰਗ ਵੀ ਖਾਣ।
ਆ ਮੈਂ ਤੇ ਬੋਲੀ ਨਾ ਮਾਰ ਤੂੰ।
ਮੈਂ ਤਾਂ ਨਹੀਂ ਬੋਲੀ ਮਾਰੀ।
ਨਹੀਂ ਲੈ ਤੇ ਵਾਧੂ ਆਪਾਂ ਨਰਤਨ ਨੂੰ ਫਿਰ ਵਿੱਚੋਂ ਵੇਚ ਹੀ ਦਿਆਂਗੇ ਦੋ। ਹਾਂ, ਜਿਹੜੀ ਆ ਹੁਣ ਅੱਠ ਦੀ ਕਰਤੀ ਸੀ, ਇਹ ਅੱਠ ਦੀ ਕਰਤੀ ਸੀ ਆਹ ਹੁਣੇ ਹੀ ਚੱਲੀ ਆ।
ਬੋਲੋ ਬੋਲੋ, ਪੰਜਾਂ ਦਾ ਕੀ ਮੰਗਿਆ?
ਹੈਂ?
ਦੋਨੇ ਪੰਜ ਹੋ ਗਏ।
ਨਹੀਂ ਹੁੰਦੇ ਪੰਜ। ਲੈ ਫੜ।
ਵੇਖ ਲੈ, ਠੀਕ ਆ ਹੁਣ ਭਾਈ, ਜਾਂਦੀਆਂ ਵੀ ਸਾਰੀਆਂ।
ਨਹੀਂ ਨਹੀਂ ਨਹੀਂ, ਪਚਵੰਜਾ ਸੌ ਨੂੰ ਲੈ।
ਓਏ
ਨਹੀਂ ਨਹੀਂ, ਤੂੰ ਮੈਂ ਫੜ।
ਹੁਣ ਨਾ ਬੋਲੀ।
ਹਾਂ, ਨਹੀਂ ਮੈਨੂੰ ਪਤਾ ਉਹ ਬਾਈ ਕਿੰਨੇ ਹੀ ਜਾਂਦਾ ਵਜਨ ਹਿਸਾਬ ਨਾਲ ਚੱਲਣਗੇ ਬੱਚੇ ਪੱਠੇ ਇੱਥੇ ਵੇਚ ਲਾਂਗੇ ਆਪਾਂ।
ਚਾਰ ਚਾਰ ਦੰਦ ਨੇ ਚੱਲੀ ਨਹੀਂ। ਵਜਨ ਦਾ ਵਜਨ ਦੇ ਹਿਸਾਬ ਨਾਲ ਪੈਂਤੀ ਸੌ ਦਾ ਭਾਅ ਹੈ ਸਰ।
ਓ ਹੋ ਹੋ, ਕੋਈ ਰੱਖ ਲਾਂਗੇ।
ਕੀ ਆ ਨਾ ਫਿਰ ਆਖੀ ਤਾਂ
ਬੋਲੀ ਕੀ ਬੋਲੀ ਜੋ
ਫਿਰ ਹੋਰ ਹੁੰਦਾ ਕਿ ਯਾਰ ਯਾਰ
ਹਾਂ
ਤੂੰ ਬੋਲੀ।
ਲੈ ਪਰ ਲੈ ਕੇ ਜਾਣੀ ਅਸਰ ਨੂੰ ਪਾ ਦੇ ਯਾਰ ਤੂੰ। ਉਹ ਮੇਰੇ ਵਿੱਚ ਹੈ ਵੀ ਚੰਗੀਆਂ ਯਾਰ।
ਓਏ ਯਾਰ ਚੰਗੀਆਂ ਦੋ ਆ ਜਾਂ ਤਿੰਨ ਆ, ਤੇ ਦੂਜੀਆਂ ਵੀ ਜਾਂਦੀਆਂ।
ਦੰਦ ਯਾਰ ਵੇਖੀ ਆ, ਦੰਦ ਸਾਰੇ ਹੀ ਵੇਖੀ ਜਾਂਦੇ ਇੱਥੇ।
ਇੱਕ ਹੈ।
ਚੰਗੀ ਕਿਹੜੀ ਦੇ
ਫੜ।
ਦੇ ਦੇ ਫਿਰ ਨਾਰੂ ਲੈਂਦਾ ਤਾਂ ਮਾਣ ਕਰ।
ਨਹਿਰੂ ਨਹੀਂ ਲੈਂਦਾ, ਉਹ ਲੈਂਦਾ।
ਖਾਨ ਸਾਹਿਬ ਲੈਂਦੇ ਆ।
ਉਹ ਤੇਥੋਂ ਰੱਖਣ ਵਾਲੇ ਲੈ ਜਾਣਗੇ ਖਾਨ।
मुझे इतने वो नहीं भाई, रखने वालों जी, मैं अपने फार्म पे कुछ नहीं बेचता।
ਦੰਦ ਨੂੰ ਨਹੀਂ ਹੋਣੀ।
ਹੋ ਗਿਆ, ਪਰੇ ਹੋ ਜਾ।
ਉਹ ਮਾਰੂਗਾ ਯਾਰ ਉਹ ਵਿੱਚ ਇੱਥੇ ਵੇਚ ਜਾਣਗੇ ਦੋ ਤਿੰਨ ਪੱਠਾਂ ਦਾ।
ਮੈਂ ਪੁੱਛਿਆ ਨਹੀਂ ਉਹਨੂੰ, ਪਰੇ ਹੋ ਜਾ। ਜਾਣ ਦੇ, ਵੇਚ ਰਹਿੰਦੇ ਇੱਕ। ਚੱਲ ਫਿਰ ਹੋ ਗਈਆਂ ਯਾਰ ਖਾਨ ਰੀਖੀ ਨੂੰ ਹੋ ਗਈਆਂ ਬਾਈ।
ਕਿੰਨੇ ਦੀਆਂ ਕਰਤੀਆਂ ਸਾਰੀਆਂ?
ਲੈ ਦੇ ਕੇ ਉਹ ਬਿਆਨਾ ਵਾਲਾ ਇਹ ਨਹੀਂ ਬਿਆਨਾ ਮੰਨੀ ਦਾ।
ਚੱਲ ਦੇ ਦਾਂਗੇ ਬਸ। ਬਿਆਨਾ।
ਉਹ ਪੈਸੇ ਤਾਂ ਦੇ ਉਹਨੂੰ।
ਤੂੰ ਮੈਂ ਨਹੀਂ ਭਾਈਦਾ। ਚੌਥਾ ਗੇਰ ਸੀ ਉਹਦਾ, ਇਹ ਪੰਜਵਾਂ ਲਾ ਲਿਆ ਇਹਨੇ।
ਚਲੋ ਬਾਈ।
ਹੋਰ ਬਾਈ ਕੀ ਹਾਲ ਆ ਸੁਰਿੰਦਰ?
ਆਹੀ ਹੈ ਨਾ।
ਪੰਜ ਪੰਜ ਆ। ਹਾਂ ਬਈ, ਆ ਪੱਠਾਂ ਦਿਖਾ ਦਈਏ ਤੁਹਾਨੂੰ। ਛੇ ਹਜ਼ਾਰ ਨੂੰ ਪੱਟੀ ਹੋ ਗਈ ਆਹ।
ਰਹਿ ਗਈ ਬਈ।
ਇਹ ਵੀਹ ਸਾਲ ਨਹੀਂ ਵੇਚਣੀ, ਆਪਾਂ ਰੱਖਣੀ ਆ ਇਹ।
ਪੱਠਾ ਚੰਗੀਆਂ ਉਹ
ਆ ਸਾਰੀਆਂ ਪੱਠਾਂ ਛੇ ਹਜ਼ਾਰ ਦੇ ਹਿਸਾਬ ਨਾਲ ਹੋਈਆਂ। ਇੱਕ ਆ
ਨਹੀਂ ਮੋਤੇ ਸਾਰੀਆਂ ਨੇ ਰੱਖਣ ਵਾਲੀਆਂ ਖੀਰੀਆਂ ਹੁੰਦੀਆਂ ਬਈ ਥੋੜਾ।
ਸਾਰੀਆਂ ਛੇ ਹਜ਼ਾਰ ਦੇ ਹਿਸਾਬ ਨਾਲ ਹੋ ਗਈਆਂ, ਤੀਹ ਹਜ਼ਾਰ ਦੀਆਂ ਇਹ।
ਕੰਨ ਵੇਚਦੇ ਯਾਰ ਕੱਲਾ ਜਿਹੜਾ ਜਮਾ ਹੀ ਜਾਣਦਾ ਨਹੀਂ ਨਾ ਬਾਈ।
ਠੀਕ ਆ ਬਾਈ ਨਹਿਰੂ।
ਹਾਂ ਠੀਕ ਆ ਬਾਈ।
ਲਓ ਵੀ ਆਹ ਬੱਕਰੇ ਦਾ
ਤਿੰਨ ਕਿਲੋ ਰੱਖਣ ਦੇ ਮਾਰੇ ਦਿੰਨੇ ਆ, ਪੰਜ ਕਿਲੋ ਦੇ ਪੈਸੇ ਰੱਖਣ ਦੇ ਮਾਰੇ ਦਿੰਨੇ ਆ, ਸ਼ੌਂਕ ਆ ਰੱਖਣ ਦਾ ਪਾ ਦਿੰਨੇ ਆ। ਜਾਂ ਤੇਰੀ ਮਰਜ਼ੀ ਭੂਮੀ, ਤੂੰ ਦੱਸ ਦੇ ਬਾਈ।
ਜੈ ਜੀ ਕਰ ਲਓ ਯਾਰ, ਉਹ ਕੀ ਆਂਦਾ?
ਪੈਂਤੀ ਸੌ ਆਂਦਾ, ਤਿੰਨ ਕਿਲੋ weight ਆ ਇਹਦਾ।
ਚੱਲ ਯਾਰ ਲਿਖਾਈ ਕਰਾ ਦਿਓ ਜੀ, ਨਵੇੜੋ ਪਰੇ। ਲਓ ਵੀ ਆਹ ਬੱਚਾ ਬਾਈ ਬੂਟੇ ਦਾ। ਚੰਡੀਗੜ੍ਹ ਦਾ ਮਤਲਬ ਕੀ ਹੋਇਆ? ਜਦੋਂ ਸਾਡਾ ਲਿਹਾਜ਼ ਵੀ ਬਹੁਤ ਦੂਰ ਤਾਈਂ ਆ, ਤੇਰਾ ਪਿੰਡ ਆ ਸੂਰੇ ਵਾਲਾ ਤੇ ਸਾਡਾ ਹਿਸਾਬ ਲਾ ਲਾ ਵੀ ਸਾਰੀ ਦੁਨੀਆ ਤੇ ਪਿਆਰ ਮੁਹੱਬਤ ਆ। ਚੱਕ ਅੜਦਾ ਹੁਣ, ਅੜਦਾ ਦਾ ਅੜ ਜਾ ਹੋਰ। ਠੀਕ ਆ ਬਾਈ, ਪੰਜ ਸੌ ਰੁਪਿਆ ਤੁਹਾਡਾ ਆ ਗਿਆ, ਜਦੋਂ ਮਰਜ਼ੀ ਆ ਕੇ ਚੱਕ ਲਿਜਾਓ ਜੀ, ਕੋਈ ਗੱਲ ਨਹੀਂ। ਦਾ ਵੀ ਆਹ ਬੱਚਾ ਪੱਚੀ ਸੌ ਦਾ ਵੇਚਤਾ, ਉਹ ਪੈਸੇ ਦੇਤੇ ਤੈਨੂੰ ਸਾਰੇ, ਹੁਣ ਨਾ ਆਖਦੀ ਐਵੇਂ ਕਿਤੇ।
ਕੋਈ ਨਹੀਂ, ਦੋ ਹਜ਼ਾਰ ਹੋਰ।
ਨਹੀਂ ਬਈ।
ਆ ਬੰਦੇ।